ਦੰਦ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਟੋਪ ਦੀ ਨੀਲੀ ਰਾਵੀ ਝੋਟੀ ਵਿਖਾ ਦੇਣੀ ਹੈ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕਵੈਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਮੇਰਾ ਨਾਮ ਜੀ ਬਲਜੀਤ ਸਿੰਘ ਹੈ ਜੀ।
ਠੀਕ ਆ।
ਮੀਤਾ।
ਆਪਣਾ ਵਪਾਰ ਦਾ ਕੰਮ ਹੀ ਆ ਹਨਾ?
ਹਾਂਜੀ ਬਾਈ।
ਚੰਗੀਆਂ ਝੋਟੀਆਂ ਆ ਜਾਂਦੀਆਂ ਫਿਰ ਹਨਾ?
ਆ ਹੀ ਜਾਂਦੀਆਂ ਬਾਈ, ਇਹ ਜਾਂ ਮਾਲ ਮਿਲ ਜੇ ਲੈ ਲਈਦਾ।
ਠੀਕ ਆ। ਜਿਹੜੀ ਆਪਾਂ ਆਹ ਕੱਟੀ ਖਰੀਦੀ ਆ, ਇਹ ਦੱਸਿਆ ਵੀ ਕਿਹੜੇ ਸੀਮਨ ਦੀ ਆ ਤੇ?
ਹਾਂਜੀ ਬਾਈ। ਇਹ ਨੀਲੀ ਦੀ ਆ ਬਾਈ, ਪਿਓਰ।
ਹਾਂ, ਉਹ ਤਾਂ ਪਿਓਰ ਨੀਲੀ ਦੀ ਆ, ਉਹ ਦੱਸਿਆ ਕਿਹੜੇ ਸੀਮਨ ਦੀ ਆ ਕਿ?
ਹੂੰ। ਬਾਕੀ ਇਹਦੀ ਦੁੱਧ ਦੀ ਰਿਪੋਰਟ ਵੀ ਚੰਗੀ ਆ।
ਠੀਕ ਆ।
ਦੰਦਾਂ ਚ ਊਂ ਆ, ਦੂਆ ਸੂਆ ਬਾਈ, ਅਗਲਾ ਪਲੂਣ ਕਹਿ ਕੇ ਵੀ ਅਗਲਾ ਕਹਿੰਦਾ ਵੀ ਪਲੂਣ ਹੋਊਗੀ, ਪਰ ਸੂਆ ਦੂਆ।
ਸੂਆ ਸੂਆ
ਹਾਂ, ਕ- ਹਾਂ, ਦੰਦਾਂ 'ਚ ਹੀ ਆਊਗੀ।
ਠੀਕ ਆ। ਦੇਖ ਸਕਦੇ ਦੋਸਤੋ, ਛਿੱਗੀ ਆ ਹਨਾ?
ਹੂੰ, ਛਿੱਗੀ ਆ।
ਛੇ ਦੰਦ ਆ ਦੋਸਤੋ, ਦੂਜਾ ਸੂਆ ਸੂਣਾ।
ਇਹ ਦੰਦ ਆ ਜੀ।
ਪਹਿਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ ਮਾਲਕਾਂ ਨੇ ਦੱਸਿਆ?
ਬਾਈ ਬਹੁਤ ਚੰਗੀ ਰਿਪੋਰਟ ਸੀ, ਹੁਣ ਅਗਲਾ ਕਹਿੰਦਾ ਝੂਠ ਮਾਰ ਲਿਆ ਇਹਦੇ ਤੇ ਵੀਡੀਓ ਦੇ।
ਹੂੰ
ਪਹਿਲੇ ਸੂਏ ਵੀ ਕੱਟੀ ਦੇ ਗਿਆਰਾਂ ਬਾਰਾਂ ਕਿਲੋ ਠੰਡਾ ਦੁੱਧ ਪਾਇਆ ਜਮਾ ਨਾਰਮਲ ਸੇਵਾ ਤੇ ਜਮਾ।
ਠੀਕ ਆ ਬਈ। ਥਣ ਹਵਾਨੇ ਦੀ ਦੋਸਤੋ ਬਹੁਤ ਸਾਫ ਸੁਥਰੀ ਆ, ਦੇਖ ਸਕਦੇ ਆ।
ਬਹੁਤ ਸਾਫ ਆ ਬਾਈ, ਬਹੁਤ ਬਹੁਤ। ਤੋੜ ਕੇ ਵਿਖਾ ਦਿੰਦੇ ਨਹੀਂ ਤਾਂ।
ਕੋਈ ਝੂਠ ਵਾਲਾ ਕੰਮ ਨਹੀਂ ਬਾਈ ਨੇ ਕੀਤਾ ਗਾ। ਤੋਰ ਦੇ ਵੀ ਪਹਿਲਣ ਕਹਿ ਕੇ ਵੀ ਚੱਲ ਸਕਦੀ ਸੀ ਦੋਸਤੋ।
ਹਾਂ, ਪਰ ਨਹੀਂ।
ਜਦੋਂ ਅਸੀਂ ਬਾਈ ਘਰੇ ਆ ਨਹੀਂ ਸੀਗਾ, ਜਦੋਂ ਬਾਈ ਨੇ ਫੋਨ ਲਾਇਆ ਤੇ ਅਸੀਂ ਆਈਡੀਆ ਲਾਇਆ ਸੀਗਾ ਵੀ ਹੋ ਸਕਦਾ ਪਹਿਲਣ ਹੋਵੇ। ਦੂਜਾ ਸੂਆ ਤੇ ਬਹੁਤ ਸੋਹਣੀ ਝੋਟੀ ਦੋਸਤੋ, ਨੀਲੀ ਰਾਵੀ ਟੌਪ ਦੀ ਝੋਟੀ ਆ, ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ। ਥਣ ਹਵਾਨੇ ਦੀ ਬਹੁਤ ਸਾਫ ਸੁਥਰੀ ਆ, ਦੇਖ ਸਕਦੇ ਆ। ਚੰਗੀ ਝੋਟੀ ਆ ਦੋਸਤੋ, ਥੋੜ੍ਹੀ ਜਿਹੀ ਸਵੀ ਘੱਟ ਆ ਨਾ।
ਨਹੀਂ ਬਾਈ, ਉਹਨਾਂ ਗਰਮੀ ਗੁਰਮੀ ਕਰਕੇ ਨਾ, ਉਹਨਾਂ ਦਾ ਮੁੰਡਾ ਮੁੰਡਾ ਢਿੱਲਾ ਕਰਕੇ ਉਹਦਾ ਕਰਕੇ ਹੀ ਹੋ ਗਿਆ।
ਠੀਕ ਆ ਆ
ਕੱਟੀ ਦੇ ਰਿਪੋਰਟ ਬਹੁਤ ਚੰਗੀ, ਸਾਫ ਬਹੁਤ ਆ ਬਾਈ ਲੇਵੇ ਦੀ, ਮਿੱਠੀ ਬਹੁਤ ਆਊਗੀ।
ਠੀਕ ਆ ਜੀ। ਅੱਖ ਨੀਲੀ ਆ ਦੋਸਤੋ, ਦੇਖ ਸਕਦੇ। ਸਿੰਗ ਫੱਟੀ ਵਾਲਾ ਸਿੰਗ ਤੇ ਥੱਲਿਓਂ ਪੁੜਪੜੀਆਂ ਤੋਂ ਹੋ ਕੇ ਥੱਲੇ ਨੂੰ ਮੁੜਿਆ ਵਾ ਕੁੰਡਾ ਸਿੰਗ, ਬਹੁਤ ਸੋਹਣਾ। ਟੀਕਾ ਦੱਸਿਆ ਇਹਦੇ ਕਿਹੜਾ ਲੱਗਿਆ ਬਈ?
ਨਹੀਂ ਬਾਈ ਜੀ, ਪੁੱਛਿਆ ਨਹੀਂ, ਐਵੇਂ ਕਹਿ ਦੇ ਨਾ ਝੂਠ ਨਹੀਂ ਮਾਰ।
ਠੀਕ ਆ। ਮਾਰਕਿੰਗ ਮੂਰਕਿੰਗ ਬਾਹਲੀ ਚੰਗੀ ਆ ਦੋਸਤੋ।
ਪੰਦਰਾਂ ਕਿਲੋ ਦੁੱਧ ਦੇਊਗੀ ਵੀਰੇ ਯਾਰ, ਕੀ ਇਹ ਪੰਦਰਾਂ ਪੂਰਾ
ਠੀਕ ਆ ਬਈ। ਦੇਖ ਸਕਦੇ ਆ ਕਿ ਦਿਨ ਕਿੰਨੇ ਰਹਿੰਦੇ ਇਹਦੇ?
ਬਾਈ, ਇਹ ਹਫਤਾ ਲੈ ਜੂਗਾ ਜੀ।
ਇੱਕ ਹਫ਼ਤਾ ਦੋਸਤੋ ਬਾਕੀ ਆ।
ਉਦੋਂ ਵੀ ਕੱਟੀ ਓਡਾ ਲੇਵਾ ਕਰੂਗੀ।
ਨਹੀਂ ਬਣਾ ਜੂਗੀ ਹਵਾਨਾ, ਹੋਰ ਬਣਾ ਜਾਣਾ ਇਹਨੇ। ਤੇ ਬਾਕੀ ਹਵਾਨਾ ਦੋਸਤੋ ਹੁਣ ਹੀ ਬਹੁਤ ਸੋਹਣਾ ਬਣਾਇਆ, ਥੋੜ੍ਹਾ ਜਿਹਾ ਧਲਿਆਰੇ ਦਾ ਕਰਦੀ ਆ ਨਾ। ਕੱਦ ਕਾਠ ਠੀਕ ਆ ਦੋਸਤੋ, ਬਾਈ ਦੇ ਕੱਦ ਦੇ ਨਾਲ ਤੁਸੀਂ ਜੱਜਮੈਂਟ ਕਰ ਸਕਦੇ ਕੱਦ ਦੀ, ਨਾ ਬਾਹਲਾ ਵੱਡਾ ਨਾ ਛੋਟਾ, ਠੀਕ ਆ ਕੱਦ ਦੋਸਤੋ।
ਸਾਡੇ ਪਿੰਡ ਦੀ ਮਾਂ ਹੈਗੀ ਆ।
ਠੀਕ ਆ ਜੀ।
ਇੱਥੇ ਆ।
ਇੱਥੇ ਹੀ ਆ ਇਹਦੀ ਮਾਂ ਬਾਈਆਂ ਦਾ, ਇਹਦੀ ਮਾਂ ਵੀ ਦੋਸਤੋ ਇੱਥੇ ਹੀ ਆ, ਵਿਖਾ ਵੀ ਦੇਵਾਂਗੇ ਆਪਾਂ।
ਹਾਂ।
ਚੰਗੀ ਝੋਟੀ ਆ ਦੋਸਤੋ, ਜ਼ਰੂਰ ਕਨੈਕਟ ਕਰ ਲਿਓ। ਬਾਕੀ ਬਾਈ ਨੂੰ ਮੁੱਲ ਪੁੱਛ ਲੈਂਦੇ ਆ।
ਮੁੱਲ ਇਹਦਾ ਬਾਈ ਫੋਨ ਤੇ ਕਰ ਲੈ।
ਹੋਊਗਾ ਜਾਇਜ਼?
ਹਾਂ, ਜਾਇਜ਼ ਹੋਊਗਾ, ਹਾਂ ਨਹੀਂ ਹੋਊਗੀ ਬਸ ਬਾਹਲਾ ਵੀ ਇਹਦੇ ਚ ਕੋਈ।
ਠੀਕ ਆ।
ਹੂੰ, ਜਿਹਦੇ ਦੀ
ਤੇ ਫੋਨ ਨੰਬਰ?
ਫੋਨ ਨੰਬਰ ਹੀ ਚੁਰਾਨਵੇਂ ਇੱਕ ਉਨਾਸੀ ਪੈਂਤੀ ਦੋ ਪੈਂਹਠ ਬਾਈ।
ਹਾਂ ਬਈ। ਚੁਰਾਨਵੇਂ ਇੱਕ ਉਨਾਸੀ ਪੈਂਤੀ ਦੋ ਸੌ ਪੈਂਹਠ, ਇਹ ਨੰਬਰ 'ਤੇ ਕਨੈਕਟ ਕਰ ਲਿਓ ਦੋਸਤੋ।
ਪੈਂਤੀ ਦੋ ਸੌ ਪੈਂਹਠ। ਹਾਂ
ਅਤੇ ਹੋਰ ਵੀ ਪਸ਼ੂ ਆਉਣ ਵਾਲੇ ਆਪਣੇ ਕੋਲੇ?
ਹਾਂ ਬਾਈ, ਆਹ ਦੂਜਾ ਸੂਆ ਝੋਟੀ ਆ ਨਾਲ ਆਹ ਇਹਦੇ ਠਾਹ ਬੱਚਾ ਇਹਦਾ, ਇਹਨੂੰ ਹੋ ਗਏ ਪੰਦਰਾਂ ਦਿਨ ਸੂਈ ਨੂੰ।
ਠੀਕ ਠੀਕ ਆ।
ਇਹਦੇ ਕੋਲੇ ਹੋਊਗਾ ਠੰਡਾ ਦੁੱਧ ਦਸ ਤੋਂ ਬਾਹਰ, ਸਣੇ ਬੱਚੇ ਗਿਆਰਾਂ ਬਾਰਾਂ ਕਿਲੋ ਦੁੱਧ ਹੋਊਗਾ।
ਸਣੇ ਬੱਚੇ ਗਿਆਰਾਂ ਬਾਰਾਂ।
ਹਾਂ,
ਦੇਖ ਸਕਦੇ ਹੋ ਦੋਸਤੋ, ਇਹ ਵੀ ਝੋਟੀ ਬਹੁਤ ਚੰਗੀ ਆ। ਅਤੇ ਇਹ ਦੂਜਾ ਸੂਆ?
ਇਹ ਬਾਈ ਦੂਜਾ ਸੂਆ, ਹਾਂ, ਚਵਾਈ ਦੀ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਠੀਕ ਆ ਬਈ। ਸੁਬਾਹ ਦਾ ਟਾਈਮ ਹੀ ਆ ਦੋਸਤੋ ਦਸ ਕੁ ਵਜੇ ਦਾ, ਉਸ ਹਿਸਾਬ 'ਤੇ ਹਵਾਨੇ ਦੀ ਜੱਜਮੈਂਟ ਕਰ ਸਕਦੇ ਆ।
ਹਾਂ,
ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ, ਫੁੱਲ ਵੱਡੇ ਕੱਦ ਕਾਠ ਵਾਲੀ ਆ। ਅਤੇ ਬੱਚਾ ਇਹਦੇ ਮਗਰ ਦੋਸਤੋ ਆਹ ਖੜਾ ਕੱਟਾ ਗਾ ਮਗਰ। ਕਿੰਨੇ ਦਿਨ ਹੋ ਗਏ ਹੋਣਗੇ ਸੂਈ ਨੂੰ ਇਹਨੂੰ?
ਇਹਨੂੰ ਬਾਈ ਵੀਹ ਪੰਦਰਾਂ ਤੇ ਵੀਹ ਦਿਨਾਂ ਦੇ ਸੰਨ ਚ ਹੋ ਗਈ। ਇਹ ਵੀ ਕੱਲ੍ਹ ਹੀ ਆਈ ਬਾਈ ਆਪਣੇ ਕੋਲ।
ਠੀਕ ਆ ਬਈ, ਪੰਦਰਾਂ ਵੀਹ ਦਿਨ ਦੋਸਤੋ ਸੂਈ ਨੂੰ ਹੋ ਗਏ ਹੋਣਗੇ ਬਾਈਆਂ ਦਾ।
ਇਹ ਬਣਾ ਦੇ, ਕੱਲ੍ਹ ਹੀ ਆਈ ਹੈ ਬਾਈ ਇਹ।
ਹੁਣ ਦੁੱਧ ਗਿਆਰਾਂ ਬਾਰਾਂ ਕਿੱਲੋ ਬਾਈਆਂ ਦਾ ਵੀ ਤਿਆਰ ਆ। ਬਾਕੀ ਤੁਸੀਂ ਦੋ ਟਾਈਮ ਸੂਈ ਸਵਾਈ ਆ ਇੱਥੇ ਬਾਈ ਦੇ।
ਬਾਕੀ ਠੰਡੀ ਮਿੱਠੀ ਆ ਬਾਈ,
ਠੀਕ ਆ, ਇੱਥੇ ਤਸੱਲੀ ਕਰ ਸਕਦੇ ਆ ਇਹਦੀ। ਚੰਗੀ ਝੋਟੀ ਆ ਦੋਸਤੋ, ਕੱਦ ਕਾਠ ਬਹੁਤ ਚੰਗਾ ਅਤੇ ਥਣ ਹਵਾਨੇ ਦੀ ਇਹ ਵੀ ਸਾਫ ਸੁਥਰੀ ਆ, ਬਹੁਤ ਸੋਹਣਾ ਥਣ ਲੱਗਾ ਵਾ।
ਦਸ ਕਿਲੋ ਪਰ ਘੰਟੇ ਦਾ ਦੁੱਧ ਹੁਣ ਪਿਆ।
ਦਸ ਕਿੱਲੋ ਬਾਈਆਂ ਦਾ ਦੋ ਟਾਈਮ ਤਿੰਨ ਟਾਈਮ ਬਾਈ ਦੇ ਘਰੇ ਤੁਸੀਂ ਦੋਸਤੋ ਤਸੱਲੀ ਕਰਕੇ ਲਿਜਾ ਸਕਦੇ ਆ। ਚੰਗੀ ਝੋਟੀ ਆ ਦੋਸਤੋ, ਇਹਦਾ ਵੀ ਫੱਟੀ ਵਾਲਾ ਸਿੰਗ ਆ, ਦੇਖ ਸਕਦੇ ਆ। ਅਤੇ ਕੱਦ ਕਾਠ ਪੂਰੇ ਵੱਡੇ ਦੀ ਆ, ਕਿਉਂਕਿ ਹਵਾਨਾ ਸੁਬਾਹ ਦਾ ਟਾਈਮ ਹੀ ਆ ਵੀਡੀਓ ਬਣਾਉਣ ਦਾ, ਅਤੇ ਤਾਂ ਕਰਕੇ ਹਵਾਨੇ ਦੀ ਜੱਜਮੈਂਟ ਕਰ ਸਕਦੇ ਆ। ਸ਼ਾਮ ਨੂੰ ਹਵਾਨਾ ਨੇ ਦੋਸਤੋ ਸੋਹਣਾ ਭਰ ਜਾਣਾ।
ਬਾਕੀ ਚੋਣ ਬਹੁਤ ਚੰਗਾ, ਫੱਟੀ ਵਾਲਾ ਚੋਣ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਇਹ ਇਹਦਾ ਮੁੱਲ ਬਈ
ਇਹਦਾ ਮੁੱਲ ਬਈ ਯਾਰ ਇਹਦਾ ਇੱਕ ਬੱਤੀ ਮੰਗਦੇ ਆ ਬਾਈ।
ਇੱਕ ਲੱਖ ਬੱਤੀ ਹਜ਼ਾਰ, ਵਿੱਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ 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 ਹਾਂ, ਫੋਨ ਤੇ ਇਹਦਾ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ ਦੋਸਤੋ, ਅੱਜ ਜਾਣੀ ਕਿ ਫੋਨ 'ਤੇ ਵਿੱਚੋਂ ਹੋ ਜਾਊਗਾ।
ਹੂੰ ਹੂੰ ਹੂੰ
ਇੱਕ ਬਾਈ ਦੀ ਦੋਸਤੋ ਗੱਭਣ ਝੋਟੀ ਖਰੀਦੀ ਵੀ ਆ, ਉਹ ਹਜੇ ਲਿਆਉਣੀ ਆ ਬਾਈ ਨੇ। ਉਹ ਵੀ ਬਾਈਆਂ ਦਾ ਝੋਟੀ ਬਹੁਤ ਚੰਗੀ ਆ ਅਤੇ ਜ਼ਰੂਰ ਬਾਈ।
ਵੱਡੀ ਬਹੁਤ ਆ ਮੈਂ, ਉਹ ਤਾਂ ਪੰਦਰਾਂ ਅਠਾਰਾਂ ਸੇਰ ਹੀ ਨਿਕਲੂਗੀ ਬਾਈ।
ਠੀਕ ਆ, ਠੀਕ ਆ ਬਈ।
ਐਦਾਂ ਕੱਟ ਕਾਟ ਕਿਸੇ ਨੂੰ ਲੱਗਦਾ ਹੀ ਨਹੀਂ। ਦੂਜਾ ਸੂਆ ਝੋਟੀ ਬਹੁਤ ਚੰਗੀ ਆ, ਕੱਦ ਕਾਠ ਬਹੁਤ ਆ ਉਹਦਾ,
ਠੀਕ ਠੀਕ ਆ, ਠੀਕ ਆ ਬਈ। ਦੇਖ ਸਕਦੇ ਆਹ ਦੋਸਤੋ ਨਗੀਨਾ ਹੀ ਆ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।
ਠੰਡੀ ਮਿੱਠੀ ਬਹੁਤ ਆ, ਇਹ ਉਹ ਜਿਹੀ ਗੱਲ ਨਹੀਂ ਕੋਈ ਐਵੇਂ ਲੱਤਾਂ ਖੁਰਾਂ ਮਾਰੂਗੀ ਗੱਭਣ ਵੀ।
ਨਹੀਂ ਨਹੀਂ, ਸਹੀ ਆ ਬਈ।
ਹੂੰ ਲੇਵਾ ਹਜੇ ਕਰੂ ਬਥੇਰਾ, ਜਿੰਨੀ ਝੋਟੀ ਆ ਜੇ ਇੱਥੇ ਲਾ ਕੇ ਸੂਗੀ ਫੇਰ ਸੂਣਾ ਇਹਨੇ ਪੂਰਾ ਜਗਾੜ ਚੌੜਾ ਕਰਕੇ।
ਨਹੀਂ, ਝੋਟੀ ਬਹੁਤ ਸੋਹਣੀ। ਠੀਕ ਆ, ਦੇਖ ਸਕਦੇ ਦੋਸਤੋ, ਬਹੁਤ ਚੰਗੀ।
ਬਾਕੀ ਚੋਣ ਇਹਦਾ ਇੱਕ ਨੰਬਰ ਨਿਕਲੂਗਾ।
ਨਹੀਂ ਨਹੀਂ, ਸਹੀ ਆ ਬਈ, ਬਹੁਤ ਚੰਗੀ ਝੋਟੀ ਆ ਦੋਸਤੋ।
ਹੂੰ।
ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਇਹਦੀ ਮਾਂ ਬਾਈ ਦੇ ਪਿੰਡ ਦੇ ਵਿੱਚ ਹੀ ਆ, ਉਹ ਤੁਸੀਂ ਇੱਥੇ ਆ ਕੇ ਵੇਖ ਸਕਦੇ ਆ। ਚੰਗੀ ਝੋਟੀ ਆ ਦੋਸਤੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।